ਜਦੋਂ ਪਾਕਿਸਤਾਨ ਪਾਸਿਓਂ ਡਰੋਨ ਆਉਂਦੇ ਆ ਤੇ ਜਦੋਂ ਆਪਣੀ ਹਵਾਈ ਫਾਇਰ ਜਦੋਂ ਕੀਤੀ ਜਾਂਦੀ, ਜਦੋਂ ਫੌਜਾਂ ਵੱਲੋਂ ਸੁੱਟੇ ਜਾਂਦੇ ਨੇ ਤੇ ਗੋਲਾਬਾਰੀ ਦੇ ਨਾਲ ਜਿਹੜਾ ਉਹਨਾਂ ਦੀ ਇੱਕ ਗੋਲੀ ਜਿਹੜੀ ਆ ਸਰਦਾਰ ਕੁਲਵੰਤ ਸਿੰਘ ਦੀ ਲੱਗ ਜਾਂਦੀ ਆ।
9 ਵਜੇ ਹੀ ਰਾਤ ਨੂੰ ਗੋਲਾਬਾਰੀ ਸ਼ੁਰੂ ਹੋ ਜਾਂਦੀ ਇੱਥੇ। ਉਸ ਤੋਂ ਬਾਅਦ ਵਿੱਚ ਥੋੜ੍ਹਾ ਮੈਂ ਠੰਡ ਠੰਡੋਲਾ ਆਇਆ, ਫਿਰ ਮੈਂ 11:30 11:45 ਵਜੇ ਬਾਹਰ ਨਿਕਲਿਆ ਬਾਥਰੂਮ ਕਰਨ ਵਾਸਤੇ। ਮੈਨੂੰ ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਵੱਜਾ, ਮੇਰੇ ਪੇਟ 'ਚ ਵੱਜਾ ਆ ਕੇ ਸਿੱਧਾ। ਮੈਂ ਫਿਰ ਪੇਟ ਫੜ ਕੇ ਅੰਦਰ ਭੱਜ ਕੇ ਅੰਦਰ ਆ ਗਿਆ। ਬੱਚਿਆਂ ਨੂੰ ਮਨ੍ਹਾ ਕੀਤਾ ਵੀ ਅੰਦਰੋਂ ਬਾਹਰ ਨਹੀਂ ਨਿਕਲਣਾ। ਉਸ ਤੋਂ ਬਾਅਦ 'ਚ ਮੈਂ ਦਿਨੇ ਡਾਕਟਰਾਂ ਕੋਲ ਪੁੱਛ ਪੜਤਾਲ ਕਰਕੇ ਜਾਂਚ ਕਰਾ ਕੇ ਮੈਂ ਕੀਤਾ ਅਤੇ ਕਹਿੰਦੇ ਕਿ ਤੂੰ ਐਕਸਰਾ ਕਰਵਾ, ਇਹਦੇ ਵਿੱਚ ਉਸ ਤਰ੍ਹਾਂ ਨਹੀਂ ਪਤਾ ਲੱਗਣਾ। ਖਾਸੇ ਮੈਂ ਫਿਰ ਵਿਖਾਇਆ ਡਾਕਟਰ ਨੂੰ। ਇੱਕ ਐਕਸਰਾ ਫਰੰਟ ਕਰਕੇ ਉਹਨਾਂ ਨੂੰ ਨਹੀਂ ਪਤਾ ਲੱਗਾ, ਉਹਨਾਂ ਫਿਰ ਸਾਈਡ ਐਕਸਰਾ ਕਰਕੇ ਦੋ ਐਕਸਰਾ ਕਰਕੇ ਫਿਰ ਉਹਨਾਂ ਨੂੰ ਫਿਰ ਵੀ ਦੱਸਿਆ ਨਹੀਂ ਵੀ ਕੀ ਹੈਗਾ। ਮੈਂ ਪੁੱਛਦਾ ਰਿਹਾ, ਕਹਿੰਦੇ ਨਹੀਂ ਦੱਸਣਾ ਨਹੀਂ, ਕੁਛ ਨਹੀਂ ਆ, ਠੀਕ ਆ। ਅਤੇ ਫਿਰ ਉਹਨਾਂ ਨੇ ਮੈਨੂੰ ਆਪਰੇਸ਼ਨ ਕਰਕੇ ਕੱਢਿਆ। ਫਿਰ ਆਪਰੇਸ਼ਨ ਕਰਦਿਆਂ ਮੈਂ ਕਿਹਾ ਮੈਨੂੰ ਦੱਸੋ ਕੀ ਚੀਜ਼ ਹੈ, ਕਹਿੰਦੇ ਵੀ ਬੁਲਟ ਨਿਕਲੀ ਵਿੱਚੋਂ। ਮੈਂ ਕਿਹਾ ਡਾਕਟਰ ਸਾਹਿਬ ਮੈਨੂੰ ਯਕੀਨ ਨਹੀਂ ਆਉਂਦਾ, ਮੇਰੇ ਪਿੰਡ ਵਾਲਿਆਂ ਨੂੰ ਵੀ ਨਹੀਂ ਯਕੀਨ ਆਉਣਾ, ਮੈਨੂੰ ਵੀ ਨਹੀਂ ਯਕੀਨ ਵੀ ਕੀ ਦਿਖਾਓ ਨਾ। ਫਿਰ ਮੈਨੂੰ ਕਹਿੰਦੇ ਵੀ ਅਸੀਂ ਵੀਡੀਓ ਦੇ ਤਾਂ ਨਹੀਂ ਸਕਦੇ ਪਰ ਦੇ ਦਿੰਦੇ ਹਾਂ। ਫਿਰ ਉਹਨਾਂ ਮੈਨੂੰ ਵੀਡੀਓ ਦਿੱਤੀ ਆਪਰੇਟ ਕਰਦਿਆਂ ਦੀ। ਫਿਰ ਉਹਨਾਂ ਮੈਨੂੰ ਕੱਢ ਕੇ ਦਿਖਾਈ ਹੈ ਕਿ ਇਹ 315 ਦੀ ਹੈਗੀ ਹੈ।
ਸਾਰਿਆਂ ਵੇਖ ਕੇ ਸ਼ੂਟ ਹੋਈ ਆ, ਆਰਮੀ ਨੇ ਸ਼ੂਟ ਕੀਤੀ ਆ। ਚਲੋ ਡਰੋਨ ਡਿੱਗ ਪਿਆ ਜਾਂ ਅਸੀਂ ਕਿਤੇ ਵੇਖਿਆ ਤਾਂ ਹੈ ਨਹੀਂ ਕਿੱਥੇ ਡਿੱਗਾ। ਇਹ ਮੁੜ ਕੇ 11:30 ਵਜੇ ਉੱਠਿਆ ਜੀ ਜਦੋਂ ਬਾਥਰੂਮ ਇਹਦੇ ਵੱਜੀ, ਇਹਨੂੰ ਇਹ ਤੋਂ ਮਹਿਸੂਸ ਹੋਇਆ ਸਾਰੇ ਪਿੰਡ ਨੂੰ ਕੀ ਕਰਦਾ ਵੀ ਠੀਕ ਕੋਈ ਚਾਂਸ ਹੋਇਆ ਜੀ।
ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਹਰਜੀਤ ਸਿੰਘ ਗਰੇਵਾਲ ਤੇ ਤੁਸੀਂ ਜੁੜੇ ਹੋ punjabi lok channel ਦੇ ਨਾਲ। ਤਸਵੀਰਾਂ ਵਿਖਾਵਾਂਗੇ ਤੁਹਾਨੂੰ ਅੱਜ ਅੰਮ੍ਰਿਤਸਰ ਦੇ ਪਿੰਡ ਬੋਪਾਰਾਏ ਬਾਜ ਦੀਆਂ, ਜਿਸ ਤਰ੍ਹਾਂ ਤਣਾਅਪੂਰਨ ਸਥਿਤੀ ਬਣੀ ਪਈ ਆ ਪਾਕਿਸਤਾਨ ਤੇ ਭਾਰਤ ਦੇ ਵਿੱਚ, ਜਿਸ ਤਰ੍ਹਾਂ ਦਾ ਮਾਹੌਲ ਬਣਿਆ ਪਿਆ ਵਾ, ਦੋਵਾਂ ਪਾਸਿਓਂ ਗੋਲਾਬਾਰੀ ਹੋ ਰਹੀ ਆ। ਆਏ ਦਿਨ ਅਸੀਂ ਦੇਖਦੇ ਹਾਂ ਬਾਰਡਰ ਵਾਲੇ ਪਾਸਿਓਂ ਡਰੋਨ ਆ ਰਹੇ ਨੇ ਅਤੇ ਜਿਸ ਤਰ੍ਹਾਂ ਜਿਹੜੇ ਬਾਰਡਰ ਦੇ ਲਾਗੇ ਰਹਿੰਦੇ ਨੇ ਲੋਕ, ਉਹਨਾਂ ਦੀ ਜਿਹੜੀ ਸਥਿਤੀ ਕਿਸ ਤਰ੍ਹਾਂ ਦੀ ਆ। ਸਾਡੇ ਨਾਲ ਸਰਦਾਰ ਕੁਲਵੰਤ ਸਿੰਘ ਜੀ ਨਾਲ ਆ, ਤੁਸੀਂ ਦੇਖ ਸਕਦੇ ਹੋ ਵੀ ਜਿਨ੍ਹਾਂ ਨੂੰ ਜਦੋਂ ਪਾਕਿਸਤਾਨ ਪਾਸਿਓਂ ਡਰੋਨ ਆਉਂਦੇ ਆ ਤੇ ਜਦੋਂ ਆਪਣੀ ਹਵਾਈ ਫਾਇਰ ਜਦੋਂ ਕੀਤੀ ਜਾਂਦੀ, ਜਦੋਂ ਫੌਜਾਂ ਵੱਲੋਂ ਸੁੱਟੇ ਜਾਂਦੇ ਨੇ ਤੇ ਗੋਲਾਬਾਰੀ ਦੇ ਨਾਲ ਜਿਹੜਾ ਉਹਨਾਂ ਦੀ ਇੱਕ ਗੋਲੀ ਜਿਹੜੀ ਆ ਸਰਦਾਰ ਕੁਲਵੰਤ ਸਿੰਘ ਦੀ ਲੱਗ ਜਾਂਦੀ ਆ। ਕੁਲਵੰਤ ਸਿੰਘ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਸਾਰਾ ਮਾਮਲਾ ਕੀ ਆ, ਕਿੱਦਾਂ ਦੀ ਜਿਹੜੀ ਵਾਰਦਾਤ ਹੋਈ ਆ। ਕੁਲਵੰਤ ਜੀ, ਕਿਹੜਾ ਤੁਹਾਡਾ ਪਿੰਡ ਆ, ਹੋਇਆ ਕੀ ਆ ਸਾਰਾ ਮਾਮਲਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਇਹ ਪਿੰਡ ਸਾਡਾ ਬੋਪਾਰਾਏ ਬਾਜ ਸਿੰਘ ਜੀ, ਖਾਸੇ ਲਾਗੇ ਆ, ਬਿਲਕੁਲ ਕੈਂਟ ਖਾਸਾ ਸੋਣੀ ਦੇ ਨਾਲ ਲੱਗਦਾ ਵਾ, ਰਾਮਤੀਰਥ ਰੋਡ। ਇਹ 9 ਤਰੀਕ ਦੀ ਗੱਲ ਹੈ ਸਰ। 9 ਤਰੀਕ ਦੀ 9 ਵਜੇ ਹੀ ਰਾਤ ਨੂੰ ਗੋਲਾਬਾਰੀ ਸ਼ੁਰੂ ਹੋ ਜਾਂਦੀ ਇੱਥੇ। ਚਲੋ ਉਦੋਂ ਤਾਂ ਅਸੀਂ ਬਚ ਬਚਾਅ ਕਰ ਲਿਆ, ਬੱਚੇ ਲੈ ਕੇ ਅੰਦਰ ਆ ਗਏ। ਉਸ ਤੋਂ ਬਾਅਦ ਵਿੱਚ ਥੋੜ੍ਹਾ ਮੈਂ ਠੰਡ ਠੰਡੋਲਾ ਆਇਆ, ਫਿਰ ਮੈਂ 11:30 11:45 ਵਜੇ ਬਾਹਰ ਨਿਕਲਿਆ ਬਾਥਰੂਮ ਕਰਨ ਵਾਸਤੇ। ਬਾਥਰੂਮ ਬਾਹਰ ਸਾਡੇ ਓਪਨ ਆ, ਪਿੰਡਾਂ ਵਿੱਚ ਬਾਹਰ ਵਿਹੜੇ 'ਚ ਬਾਥਰੂਮ ਹੁੰਦੇ ਆ। ਮੈਂ ਬਾਹਰ ਬਾਥਰੂਮ ਕਰਨ ਨਿਕਲਿਆ, ਬਾਥਰੂਮ ਕਰਕੇ ਅੰਦਰ ਆਉਣ ਡਿਆ ਵਾਂ। ਮੈਨੂੰ ਪਤਾ ਨਹੀਂ ਲੱਗਾ ਕੀ ਵੱਜਾ ਕੀ ਨਹੀਂ ਵੱਜਾ, ਮੇਰੇ ਪੇਟ 'ਚ ਵੱਜਾ ਆ ਕੇ ਸਿੱਧਾ।
ਹਨੇਰਾ ਸੀ, ਬਿਲਕੁਲ ਹਨੇਰਾ ਘੁੱਪ ਸੀ, ਪਤਾ ਨਹੀਂ ਲੱਗਾ। ਮੈਂ ਫਿਰ ਪੇਟ ਫੜ ਕੇ ਅੰਦਰ ਭੱਜ ਕੇ ਅੰਦਰ ਆ ਗਿਆ। ਬੱਚਿਆਂ ਨੂੰ ਮਨਾ ਕੀਤਾ ਵੀ ਅੰਦਰੋਂ ਬਾਹਰ ਨਹੀਂ ਨਿਕਲਣਾ। ਫਿਰ ਮੈਨੂੰ ਦਿਨੇ ਪਤਾ ਲੱਗਾ ਵਾ ਜਦੋਂ ਦਰਦ ਜ਼ਿਆਦਾ ਹੋਈ ਆ। ਮਹਿਸੂਸ ਤਾਂ ਉਦੋਂ ਹੀ ਬੜਾ ਕੁਝ ਹੋ ਗਿਆ, ਪਰ ਮੈਂ ਕਿਹਾ ਕਿ ਕੋਈ ਕੰਕਰ ਕੁੰਕਰ ਵੱਜ ਗਈ ਹੋਊਗੀ, ਕਿਉਂਕਿ ਉੱਪਰ ਡਰੋਨ ਚੱਲਣ ਡਈ ਸੀ ਅਤੇ ਗੋਲੀ ਚੱਲਣ ਡਈ ਸੀ। ਇਹੋ ਸੋਚਿਆ ਕਿ ਕੋਈ ਕੈਂਕਰ ਵੱਜ ਗਈ ਹੋਊਗੀ। ਮੈਂ ਆਪਣੇ ਫੋਨ ਕਰਕੇ ਭੈਣ ਭਰਾਵਾਂ ਨੂੰ ਵੀ ਰਾਤ ਹੀ ਦੱਸਿਆ ਵੀ ਮੇਰੇ ਕੈਂਕਰ ਵੱਜ ਗਈ ਕੋਈ। ਉਹ ਕਹਿੰਦੇ ਕੋਈ ਗੱਲ ਨਹੀਂ, ਕੱਢ ਕੇ ਸੌਂ ਜਾ। ਉਹਨਾਂ ਨੂੰ ਵੀ ਨਹੀਂ ਇੰਨਾ ਧਿਆਨ ਹੈਗਾ, ਮੈਨੂੰ ਵੀ ਨਹੀਂ ਮੇਰੇ ਦਿਮਾਗ 'ਚ ਹੈਗਾ। ਕੈਂਕਰ ਹੀ ਦੱਸਿਆ ਮੈਂ ਸਾਰੇ ਭੈਣ ਭਰਾਵਾਂ ਨੂੰ ਆਪਣੇ ਨੂੰ। ਉਸ ਤੋਂ ਬਾਅਦ 'ਚ ਮੈਂ ਦਿਨੇ ਡਾਕਟਰਾਂ ਕੋਲ ਪੁੱਛ ਪੜਤਾਲ ਕਰਕੇ, ਜਾਂਚ ਕਰਾ ਕੇ ਮੈਂ ਕੀਤਾ ਅਤੇ ਕਹਿੰਦੇ ਕਿ ਤੂੰ ਐਕਸਰਾ ਕਰਵਾ, ਇਹਦੇ ਵਿੱਚ ਉਸ ਤਰ੍ਹਾਂ ਨਹੀਂ ਪਤਾ ਲੱਗਣਾ। ਖਾਸੇ ਮੈਂ ਫਿਰ ਵਿਖਾਇਆ ਡਾਕਟਰ ਨੂੰ, ਉਹ ਕਹਿੰਦੇ। ਅਤੇ ਫਿਰ ਮੈਂ ਲਵਪ੍ਰੀਤ ਹੋਸਪਿਟਲ ਗਿਆ, ਫਿਰ ਉੱਥੇ ਐਕਸਰਾ ਕਰਵਾਇਆ। ਐਕਸਰੇ ਦੇ ਵਿੱਚ ਉਹਨਾਂ ਨੇ ਇੱਕ ਐਕਸਰਾ ਫਰੰਟ ਕਰਕੇ ਉਹਨਾਂ ਨੂੰ ਨਹੀਂ ਪਤਾ ਲੱਗਾ, ਉਹਨਾਂ ਫਿਰ ਸਾਈਡ ਐਕਸਰਾ ਕਰਕੇ, ਦੋ ਐਕਸਰਾ ਕਰਕੇ ਫਿਰ ਉਹਨਾਂ ਨੂੰ ਫਿਰ ਵੀ ਦੱਸਿਆ ਨਹੀਂ ਵੀ ਕੀ ਹੈਗਾ। ਮੈਂ ਪੁੱਛਦਾ ਰਿਹਾ, ਕਹਿੰਦੇ ਨਹੀਂ ਦੱਸਣਾ ਨਹੀਂ, ਕੁਛ ਨਹੀਂ ਆ, ਠੀਕ ਆ। ਅਤੇ ਫਿਰ ਉਹਨਾਂ ਨੇ ਮੈਨੂੰ ਆਪਰੇਸ਼ਨ ਕਰਕੇ ਕੱਢਿਆ। ਫਿਰ ਆਪਰੇਸ਼ਨ ਕਰਦਿਆਂ ਮੈਂ ਕਿਹਾ ਮੈਨੂੰ ਦੱਸੋ ਕੀ ਚੀਜ਼ ਹੈ। ਕਹਿੰਦੇ ਵੀ ਬੁਲਟ ਨਿਕਲੀ ਵਿੱਚੋਂ। ਡਾਕਟਰ ਸਾਹਿਬ ਨੇ, ਲਵਪ੍ਰੀਤ ਸਿੰਘ ਨੇ ਕਿਹਾ ਇਸ ਤਰ੍ਹਾਂ। ਮੈਂ ਕਿਹਾ ਡਾਕਟਰ ਸਾਹਿਬ ਮੈਨੂੰ ਯਕੀਨ ਨਹੀਂ ਆਉਂਦਾ, ਮੇਰੇ ਪਿੰਡ ਵਾਲਿਆਂ ਨੂੰ ਵੀ ਨਹੀਂ ਯਕੀਨ ਆਉਣਾ, ਮੈਨੂੰ ਵੀ ਨਹੀਂ ਯਕੀਨ ਵੀ ਕੀ ਦਿਖਾਓ ਨਾ। ਫਿਰ ਮੈਨੂੰ ਕਹਿੰਦੇ ਵੀ ਅਸੀਂ ਵੀਡੀਓ ਦੇ ਤਾਂ ਨਹੀਂ ਸਕਦੇ ਪਰ ਦੇ ਦਿੰਦੇ ਹਾਂ। ਫਿਰ ਉਹਨਾਂ ਮੈਨੂੰ ਵੀਡੀਓ ਦਿੱਤੀ ਆਪਰੇਟ ਕਰਦਿਆਂ ਦੀ। ਫਿਰ ਉਹਨਾਂ ਮੈਨੂੰ ਕੱਢ ਕੇ ਦਿਖਾਈ ਹੈ ਕਿ ਇਹ 315 ਦੀ ਹੈਗੀ ਆ।
ਤੇ ਮੈਨੂੰ ਇਸ ਵੀ ਕੁਲਵੰਤ ਸਿੰਘ ਦੀ ਤਣਾਅਪੂਰਨ ਸਥਿਤੀ ਕਿਸ ਤਰ੍ਹਾਂ ਦੀ ਮਾਹੌਲ ਬਣਿਆ ਪਿਆ ਤੁਹਾਡੇ ਏਰੀਏ, ਖਾਸ ਕਰਕੇ ਅਸੀਂ ਦੇਖਿਆ ਬੋਪਰਾਏ ਬਾਜ ਦੇ ਨਾਲ ਹੀ ਛਾਉਣੀ ਵੀ ਲੱਗਦੀ ਆ। ਕਿਸ ਤਰ੍ਹਾਂ ਦੇ ਜਦੋਂ ਪਾਕਿਸਤਾਨ ਪਾਸਿਓਂ ਡਰੋਨ ਆਉਂਦੇ ਨੇ, ਰਾਤ ਦਾ ਕੀ ਹਾਲਾਤ ਹੁੰਦੇ ਨੇ, ਫਿਰ ਕਿਸ ਤਰ੍ਹਾਂ ਦੇ ਲੋਕ ਨੇ ਇੱਕ ਪਾਸੇ ਜਦੋਂ ਲਾਈਟਾਂ ਬੰਦ ਹੋ ਜਾਂਦੀਆਂ ਨੇ, ਬਲੈਕ ਆਊਟ ਹੋ ਜਾਂਦਾ, ਫਿਰ ਸਥਿਤੀ ਕਿਸ ਤਰ੍ਹਾਂ ਦੀ ਬਣ ਜਾਂਦੀ ਇੱਦਾਂ ਦੀ?
ਇਸ ਤਰ੍ਹਾਂ ਦੀ ਬਣ ਜਾਂਦੀ ਕਿ ਪਤਾ ਨਹੀਂ ਕਿ ਸਵੇਰੇ ਉੱਠਣਾ ਜੇ ਕਿ ਨਹੀਂ ਉੱਠਣਾ, ਕਿਉਂਕਿ 9 ਵਜੇ ਸਟਾਰਟ ਹੋ ਜਾਂਦੀ ਆ, 8 ਵਜੇ 9 ਵਜੇ ਲਾਈਟ ਬੰਦ ਹੋ ਜਾਂਦੀ ਆ ਅਤੇ ਇਸ ਤਰ੍ਹਾਂ ਡਰੋਨ ਘੁੰਮਦੇ, ਭੁੰਡਾਂ ਵਾਂਗੂ ਡਰੋਨ ਘੁੰਮਦੇ ਆ। ਫਿਰ ਗੋਲੀ ਚੱਲਦੀ ਅੱਗੋਂ, ਆਰਮੀ ਵਾਲੇ ਵੀ ਰੋਕਦੇ ਉਹਨਾਂ ਨੂੰ, ਆਰਮੀ ਵਾਲੇ ਰੋਕਦੇ ਅੱਗੋਂ। ਉਹ ਜਦੋਂ ਕਿਤੇ ਉਹਨਾਂ ਨੂੰ ਗੋਲੀ ਡਰੋਨ ਨੂੰ ਲੱਗੀ ਆ, ਉਦੋਂ ਹੀ ਕਿਤੇ ਥੱਲੇ ਆਈ। ਮੇਰੇ ਆਂਢ ਗੁਆਂਢ ਵੀ ਡਿੱਗੀਆਂ ਗੋਲੀਆਂ। ਚਲੋ ਇਹ ਆ ਵੀ ਸਾਰੇ ਉਹਨਾਂ ਦਾ ਬਚਾਅ ਹੋ ਗਿਆ ਕਿ ਸਾਰੇ ਜੀਆਂ ਦਾ, ਬੱਚੇ ਉਹਨਾਂ ਦੇ ਵੀ ਛੋਟੇ ਛੋਟੇ, ਮੇਰੇ ਵੀ ਬੱਚੇ ਦੋ ਛੋਟੇ, ਪਰ ਅਸੀਂ ਤਾਂ ਆਪਣਾ ਅੰਦਰ ਵੜ ਕੇ ਬਚਾਅ ਕਰ ਲਿਆ। ਉਹ ਵੀ ਕਿਸੇ ਦੂਜੇ ਦੇ ਘਰ ਬੈਠੇ, ਉਹਨਾਂ ਦਾ ਵੀ ਬਚਾਅ ਹੋ ਗਿਆ।
ਕੀ ਲੱਗਦਾ ਜੇਕਰ ਉਹ ਵੀ ਹੁੰਦੇ ਤਾਂ ਗੋਲੀ ਲੱਗ ਸਕਦੀ ਕਿਤੇ?
ਹਾਂਜੀ, ਜ਼ਰੂਰ ਲੱਗ ਸਕਦੀ, ਉਹਨਾਂ ਦੇ ਬੱਚੇ ਬਿਲਕੁਲ ਛੋਟੇ ਆ।
ਬਿਲਕੁਲ, ਤੁਸੀਂ ਦੇਖਿਆ ਕੁਲਵੰਤ ਸਿੰਘ ਦੇ ਅੱਖੀਂ ਜਿਹੜਾ ਦਿੱਤਿਆ ਹਾਲ ਦੱਸਿਆ ਕੁਲਵੰਤ ਸਿੰਘ ਨੇ ਕਿਸ ਤਰ੍ਹਾਂ ਜਿਹੜੀ ਗੋਲੀ ਲੱਗਦੀ ਆ। ਪਰ ਜਿਵੇਂ ਪ੍ਰਸ਼ਾਸਨ ਬਾਰ-ਬਾਰ ਕਹਿ ਰਿਹਾ ਵੀ ਜਦੋਂ ਵੀ ਬਲੈਕ ਆਊਟ ਹੁੰਦਾ ਵਾ, ਜਦੋਂ ਵੀ ਡਰੋਨ ਦੀਆਂ ਆਵਾਜ਼ਾਂ ਆਉਂਦੀਆਂ ਜਾਂ ਜਦੋਂ ਵੀ ਡਰੋਨ ਕਿਤੇ ਦਿਖਾਈ ਦਿੰਦਾ ਵਾ, ਤੁਸੀਂ ਆਪਣੇ ਘਰਾਂ ਵਿੱਚ ਅੰਦਰ ਵੜ ਜਾਓ, ਲਾਈਟਾਂ ਬੱਤੀਆਂ ਜਿਹੜੀਆਂ ਬੰਦ ਕਰ ਲਓ ਤਾਂ ਜੋ ਕਿ ਤੁਹਾਡੇ ਨਾਲ ਕੋਈ ਹਾਦਸਾ ਨਾ ਹੋ ਸਕੇ। ਤੁਸੀਂ ਦੇਖਿਆ ਜਿਸ ਤਰ੍ਹਾਂ ਕੁਲਵੰਤ ਸਿੰਘ ਬਾਥਰੂਮ ਕਰਨ ਵਾਸਤੇ ਉੱਠਿਆ ਤੇ ਉੱਧਰੋਂ ਉੱਪਰ ਡਰੋਨ ਚੱਲ ਰਿਹਾ ਸੀ, ਗੋਲਾਬਾਰੀ ਉੱਪਰੋਂ ਹੋ ਰਹੀ ਸੀ, ਇੱਧਰੋਂ ਵੀ ਗੋਲੀਆਂ ਚੱਲ ਰਹੀਆਂ ਸੀ। ਜਿਹੜੀ ਗੋਲੀ ਜਿਹੜੀ ਆ ਅਚਾਨਚੱਕ ਜਿਹੜੀ ਆ ਜਾ ਕੇ ਕੁਲਵੰਤ ਸਿੰਘ ਦੀ ਲੱਗ ਜਾਂਦੀ ਆ। ਜਿਵੇਂ ਅਕਸਰ ਸਰਕਾਰ ਕਹਿੰਦੀ ਆ, ਪ੍ਰਸ਼ਾਸਨ ਕਹਿੰਦਾ ਵੀ ਜਦੋਂ ਵੀ ਇਸ ਤਰ੍ਹਾਂ ਦਾ ਮਾਹੌਲ ਹੁੰਦਾ ਵਾ, ਬਲੈਕ ਆਊਟ ਹੁੰਦਾ, ਚਾਹੇ ਡਰੋਨ ਦੀ ਆਵਾਜ਼ਾਂ ਜਾਂ ਕਿਸ ਤਰ੍ਹਾਂ ਦੀ ਗੋਲਾਬਾਰੀ ਹੁੰਦੀ ਆ, ਤੇ ਖਾਸ ਕਰਕੇ ਤੁਸੀਂ ਖਿੜਕੀਆਂ ਬਾਰੀਆਂ ਬੰਦ ਕਰ ਲਓ, ਕੋਈ ਖਿੜਕੀ ਬਾਰੀ ਦੇ ਦਰਵਾਜ਼ੇ ਦੇ ਲਾਗੇ ਨਾ ਖਲੋਇਓ ਤੇ ਲਾਈਟਾਂ ਜਿਹੜੀਆਂ ਘਰ ਦੀਆਂ ਸਾਰੀਆਂ ਬੰਦ ਕਰ ਦਿਓ, ਕਿਉਂਕਿ ਪਤਾ ਨਹੀਂ ਕਿਹੜੇ ਪਾਸਿਓਂ ਜਿਹੜੀ ਆ ਗੋਲੀ ਆ ਸਕਦੀ ਆ, ਕਿਹੜੇ ਪਾਸੇ ਕੋਈ ਜਿਹੜੀ ਆ ਦੁਰਘਟਨਾ ਹੋ ਸਕਦੀ ਆ। ਜਿਵੇਂ ਦੱਸਿਆ ਅੱਜ ਵੀ ਕੁਲਵੰਤ ਸਿੰਘ ਦੇ ਜਿਹੜੀ ਕਿ ਗੋਲੀ ਲੱਗ ਗਈ ਆ, ਬੋਪਾਰਾਏ ਪਿੰਡ ਬਾਜ ਦੀਆਂ ਤਸਵੀਰਾਂ ਨੇ, ਇਹ ਹਾਲਾਤ ਨੇ। ਅਸੀਂ ਦੇਖਿਆ ਵੀ ਜਿਵੇਂ ਕੁਲਵੰਤ ਸਿੰਘ ਦਾ ਕਹਿਣਾ ਵੀ ਰਾਤ ਭੂੰਡਾਂ ਵਾਂਗੂ ਜਿਹੜਾ ਇਸ ਤਰ੍ਹਾਂ ਡਰੋਨ ਜਿਹੜੇ ਬਾਰਡਰ ਵਾਲੇ ਪਾਸੇ ਆਉਂਦੇ ਸੀ, ਕਿਸ ਤਰ੍ਹਾਂ ਸਥਿਤੀ ਬਣੀ ਹੋਈ ਆ, ਬਹੁਤੇ ਹਾਲਾਤ ਨੇ। ਤੇ ਮੈਨੂੰ ਦੱਸੋ ਕੁਲਵੰਤ ਸਿੰਘ ਜੀ, ਕੱਲ੍ਹ ਦਾ ਕੀ ਹਾਲਾਤ ਨੇ? ਅਸੀਂ ਦੇਖਿਆ ਕੱਲ੍ਹ ਜਿਵੇਂ ਅੱਜ ਕਹਿੰਦੇ ਸੀ ਸ਼ਾਂਤਮਈ ਰਿਹਾ ਵਾ, ਤੁਹਾਡੇ ਇਲਾਕੇ ਦਾ ਕੀ ਹਾਲਾਤ ਸੀ? ਵਾਕਈ ਕੋਈ ਸ਼ਾਂਤ ਰਿਹਾ ਕਿ ਕੋਈ ਪਾਕਿਸਤਾਨ ਵਾਲੇ ਪਾਸੋਂ ਫੇਰ ਕੋਈ ਡਰੋਨ ਆਇਆ ਸੀ?
ਨਹੀਂ ਸਰ, ਇੱਥੇ ਕੋਈ ਸ਼ਾਂਤੀ ਨਹੀਂ ਹੈ। ਉੱਦਣ ਤੇ ਤਿੰਨ ਵਾਰੀ ਹਮਲਾ ਹੋਇਆ 9 ਤਰੀਕ ਨੂੰ, 10 ਤਰੀਕ ਨੂੰ ਦੋ ਵਾਰੀ ਹਮਲਾ ਹੋਇਆ ਤੇ ਅੱਜ ਫੇਰ ਸਵੇਰੇ ਅੱਜ 4 ਵਜੇ ਫੇਰ ਹਮਲਾ ਹੋਇਆ। ਅੱਜ ਫੇਰ ਉਸ ਤਰ੍ਹਾਂ ਹੀ ਹਾਲ ਹੋਇਆ। ਅੱਜ ਇੱਕ ਵਾਰੀ ਹੋਇਆ, ਉਸ ਤੋਂ ਬਾਅਦ 'ਚ ਦੋ ਵਾਰੀ ਹੋਇਆ, ਉਸ ਤੋਂ ਪਹਿਲਾਂ ਤਿੰਨ ਵਾਰੀ ਹੋਇਆ। 3 ਦਿਨ ਹੋ ਗਏ, 4 ਦਿਨ ਹੋ ਗਏ, ਲਗਾਤਾਰ ਡੇਲੀ ਇਸ ਤਰ੍ਹਾਂ ਹੀ ਹੋਣ ਡਿਆ, ਕੋਈ ਬਚਾਅ ਨਹੀਂ ਹੈਗਾ।
ਤੇ ਕੁਲਵੰਤ ਸਿੰਘ ਜੀ, ਜਿਹੜੇ ਲੋਕ ਕਹਿੰਦੇ ਨੇ ਵੀ ਲੜਾਈ ਲੱਗਣੀ ਚਾਹੀਦੀ ਆ, ਪਾਕਿਸਤਾਨ ਨੂੰ ਮੁਕਾਬਲਾ ਹੋਣਾ ਚਾਹੀਦਾ ਵਾ, ਪਾਕਿਸਤਾਨ ਨੂੰ ਮੂੰਹ ਤੋੜਵਾ ਜਵਾਬ ਦੇਣਾ ਚਾਹੀਦਾ, ਉਹਨਾਂ ਲੋਕਾਂ ਨੂੰ ਕੀ ਅਪੀਲ ਕਰਨਾ ਚਾਹੋਗੇ, ਉਹਨਾਂ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ ਆਪਣੇ ਵੱਲੋਂ?
ਮੈਂ ਤੇ ਚਾਹੁੰਦਾ ਵੀ ਨਾ ਹੀ ਹੋਵੇ ਤੇ ਵਧੀਆ ਗੱਲ ਆ, ਕਿਉਂਕਿ ਇਹਦੇ ਵਿੱਚ ਕਿਸੇ ਦਾ ਵੀ ਭਲਾ ਨਹੀਂ ਆ, ਭਲਾ ਕਿਸੇ ਦਾ ਵੀ ਨਹੀਂ ਹੈ ਜੀ। ਜਿਹੜੇ ਹਿਸਾਬ ਨਾਲ ਅਜੇ ਤੇ ਉਹ ਸਿੰਪਲ ਹੀ ਦੇਣ ਡਿਆ, ਜਾਂ ਮੰਨ ਲਓ ਇਹ ਸਿੰਪਲ ਉਹਨਾਂ ਨੂੰ ਦਿੰਦੇ ਜਾਂ ਉਹ ਦੇਣ ਡਿਆ, ਪਰ ਜੇ ਚੰਗੀ ਤਰ੍ਹਾਂ ਜੰਗ ਲੱਗ ਜੇ ਤਾਂ ਕੋਈ ਕਿਸੇ ਦਾ ਭਲਾ ਨਹੀਂ ਹੈਗਾ ਇਹਦੇ ਵਿੱਚ, ਕਿਉਂਕਿ ਹੁਣ ਅਸੀਂ ਆਪਣੇ ਘਰ ਵਿੱਚ ਹੁਣ ਹੀ ਨਹੀਂ ਸੁਰੱਖਿਆ ਹੈਗੇ, ਕਿਉਂਕਿ ਹੁਣ ਵੀ ਸਾਡਾ ਕੋਈ ਪਤਾ ਨਹੀਂ ਹੈ ਵੀ ਅਸੀਂ ਸਵੇਰੇ ਉੱਠਣਾ ਕਿ ਨਹੀਂ, ਬੱਚਿਆਂ ਨੇ ਉੱਠਣਾ ਕਿ ਨਹੀਂ, ਚਾਹ ਪਾਣੀ ਮਿਲਣਾ ਕਿ ਨਹੀਂ, ਕਿਉਂਕਿ ਜਿਹੜੇ ਹਾਲਾਤ ਨੇ ਕਿ ਜਿੰਨਾ ਹੈਗਾ ਮਾਹੌਲ ਖਰਾਬ ਹੈਗਾ ਇੱਥੇ ਬਿਲਕੁਲ। ਅਟਾਰੀ ਬਾਰਡਰ ਦੇ ਨਾਲ ਹਾਣੀ ਖਾਸਾ ਪਿੰਡ ਮੇਰਾ, ਬੋਪਾਰਾਏ ਬਾਜ ਸਿੰਘ ਰਾਮ ਤੀਰਥ ਨੂੰ ਰੋਡ 'ਤੇ।
ਬਿਲਕੁਲ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕੁਲਵੰਤ ਸਿੰਘ ਨੇ ਕਹਿਣਾ ਵੀ ਜਿਸ ਤਰ੍ਹਾਂ ਦੇ ਹਾਲਾਤ ਬਣੇ ਹੋਏ ਨੇ, ਪਤਾ ਨਹੀਂ ਸਵੇਰੇ ਉੱਠਣਾ ਕਿ ਨਹੀਂ ਉੱਠਣਾ, ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਆ, ਕਿਉਂਕਿ ਪਰਿਵਾਰ ਵਿੱਚ ਪਿੰਡ ਵਿੱਚ ਦਹਿਸ਼ਤ ਦਾ ਮਾਹੌਲ ਵੀ ਹੈਗਾ ਵਾ। ਪਰਿਵਾਰਕ ਮੈਂਬਰ ਤੁਸੀਂ ਦੇਖ ਸਕਦੇ ਹੋ, ਭੈਣ ਭਰਾ ਲਾਗੇ ਬੈਠੇ ਨੇ, ਰਿਸ਼ਤੇਦਾਰ ਪਤਾ ਭੈਣ ਭਰਾ ਪਤਾ ਲੈਣ ਵਾਸਤੇ ਆਏ ਨੇ, ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਆ। ਭੈਣ ਜੀ, ਤੁਹਾਡਾ ਕੀ ਨਾਂ ਆ, ਤੁਹਾਡੇ ਕੀ ਲੱਗਦੇ ਕੁਲਵੰਤ ਜੀ?
ਵੀਰ ਜੀ ਮੇਰੇ।
ਹਾਂ, ਰਣਜੀਤ ਕੌਰ ਨਾਂ ਤੁਹਾਡਾ।
ਰਣਜੀਤ ਕੌਰ ਮੇਰਾ ਨਾਂ। ਹਾਂਜੀ।
ਮੈਨੂੰ ਦੱਸੋ ਵੀ ਜਦੋਂ ਤੁਹਾਨੂੰ ਪਤਾ ਲੱਗਾ ਵੀ ਵੀਰ ਦੇ ਗੋਲੀ ਲੱਗ ਗਈ ਕੁਲਵੰਤ ਦੀ, ਫਿਰ ਤੁਹਾਡੀ ਕੀ ਹਾਲਾਤ ਸੀ, ਤੁਹਾਡਾ ਕੀ ਬੀਤਿਆ ਤੁਹਾਡੇ ਸਿਰ ਤੇ?
ਸਾਨੂੰ ਤੇ ਇਸ ਤਰ੍ਹਾਂ ਹੀ ਦੱਸਿਆ ਕਿ ਮੇਰੇ ਕੈਂਕਰ ਲੱਗ ਗਈ ਆ, ਤੇ ਮੈਂ ਕਿਹਾ ਵੀ ਤੂੰ ਆਰਾਮ ਨਾਲ ਉਹਨੂੰ ਕੱਢ। ਕਹਿੰਦਾ ਮੇਰੇ ਲੱਗ ਗਈ ਕੈਂਕਰ, ਗਾੜੀ ਲੰਘ ਗਈ ਸਭ। ਤੇ ਮੈਂ ਕਿਹਾ ਕਿ ਇਸ ਤਰ੍ਹਾਂ ਲੰਘ ਗਈ ਤੇ ਤੈਨੂੰ ਪਤਾ ਨਹੀਂ ਲੱਗਾ? ਕਹਿੰਦਾ ਮੈਨੂੰ ਪਤਾ ਨਹੀਂ ਲੱਗਾ। ਬਾਅਦ ਚ ਫੇਰ ਇਹਨੇ ਦੁਬਾਰੇ 1:30 ਵਜੇ ਫੋਨ ਕੀਤਾ ਤੇ ਕਹਿੰਦਾ ਮੇਰੇ ਦਰਦ ਹੋ ਰਹੀ ਆ, ਤੇ ਇੰਨਾ ਨਹੀਂ ਦੱਸਿਆ ਕਿ ਮੈਨੂੰ ਗੋਲੀ ਲੱਗ ਗਈ ਆ। ਪਤਾ ਨਹੀਂ ਜੇ ਕਿਸੇ ਗੱਲ ਦਾ, ਇੰਨਾ ਤੇ ਕੋਈ ਡਾਊਟ ਹੀ ਨਹੀਂ ਕਿ ਇਹਨੂੰ ਗੋਲੀ ਲੱਗ ਗਈ ਆ। ਬਾਅਦ ਚ ਫੇਰ ਮੈਂ ਸਵੇਰੇ ਫੋਨ ਕੀਤਾ 5 ਵਜੇ ਕਿ ਤੂੰ ਜਾ ਕੇ ਡਾਕਟਰ ਨੂੰ ਵਿਖਾਓ। ਉੱਠਿਆ ਨਹੀਂ ਆ। ਡਾਕਟਰ ਨੂੰ ਮੈਂ ਵੱਡੇ ਵੀਰ ਨੂੰ ਫੋਨ ਕੀਤਾ ਤੇ ਕਹਿੰਦੇ ਕੋਈ ਨਹੀਂ ਜਾਂਦੇ ਆ। ਬਾਅਦ ਚ ਇਹਦੇ ਰਿਸ਼ਤੇਦਾਰ ਆ ਗਏ ਆ, ਫੇਰ ਨਹੀਂ ਗਿਆ, ਫੇਰ ਲੈ ਕੇ ਗਏ ਆ ਤੇ ਆਪਾਂ ਉਹਨਾਂ ਨੇ ਉਹਨਾਂ ਦੂਜਾ ਕੀ ਉਹਨਾਂ ਨੂੰ ਆਂਦੇ ਜੇ ਨਵਪ੍ਰੀਤ ਹਸਪਤਾਲ।
ਪਰ ਕੀ ਲੱਗਦਾ ਨਹੀਂ ਗੁਰੂ ਸਾਹਿਬ ਦੀ ਕਿਰਪਾ ਹੋ ਗਈ ਆ, ਗੋਲੀ ਜਿਹੜੀ ਕੱਢ ਲਈ ਗਈ ਆ, ਗੋਲੀ ਥਾਂ ਟਿਕਾਣੇ ਲੱਗੀ ਨਹੀਂ ਆ? ਰੱਬ ਨਾ ਕਰੇ ਕਿਤੇ ਗੋਲੀ ਹੋਰ ਥਾਂ ਟਿਕਾਣੇ ਲੱਗ ਜਾਂਦੀ ਤੇ ਕਿਤੇ ਨੁਕਸਾਨ ਵੀ ਹੋ ਸਕਦਾ ਸੀ ਜੀ ਦਾ।
ਸਕਦਾ ਸੀ, ਹਾਂਜੀ, ਸਿਰ 'ਚ ਵੀ ਲੱਗ ਸਕਦੀ। ਨਿੱਕੇ ਬੱਚੇ ਆ, ਕੋਈ ਘਰ ਕਮਾਉਣ ਵਾਲਾ ਨਹੀਂ ਆ, ਇਹਦਾ ਹੀ ਸਾਨੂੰ ਸਹਾਰਾ। ਹਾਂਜੀ, ਤੇ ਗਾੜੀ ਤੁਸੀਂ ਜਾਣਕਾਰੀ ਕਿ ਬੱਚੇ ਆਪੋ ਆਪਣਾ ਪਰਿਵਾਰ ਨਹੀਂ ਸਾਂਭਿਆ ਜਾਂਦਾ।
ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਕਿ ਕੋਈ ਜੋ ਵੀ ਆ ਬੱਚੇ ਨੂੰ ਦਿੱਤਾ ਜਾਵੇ, ਕਿ ਕਮਾਉਣ ਵਾਲਾ ਕੋਈ ਨਹੀਂ, ਉਹਦੀ ਤੇ ਵਾਈਫ ਵੀ ਘਰ ਹੀ ਆ, ਕੋਈ ਨਾ ਲਾਗੇ ਲੱਗਣ ਵਾਲਾ। ਤੁਹਾਨੂੰ ਪਤਾ ਅੱਜ ਕੱਲ੍ਹ ਕੋਈ ਆਪੋ ਆਪਣਾ ਨਹੀਂ ਸਰਦਾ।
ਕੀ ਲੱਗਦਾ ਜੰਗ ਬੰਦ ਹੋਣੀ ਚਾਹੀਦੀ?
ਹੋਣੀ ਚਾਹੀਦੀ ਹੈ ਜੀ, ਹਾਂਜੀ।
ਬਿਲਕੁਲ, ਤੁਸੀਂ ਦੇਖ ਸਕਦੇ ਹੋ ਵੀ ਪਰਿਵਾਰਕ ਮੈਂਬਰ ਨੇ, ਭੈਣ ਦਾ ਕਹਿਣਾ ਵੀ ਵੀਰ ਨੂੰ ਨੁਕਸਾਨ ਵੀ ਹੋ ਸਕਦਾ ਸੀ, ਗੋਲੀ ਕਿਤੇ ਥਾਂ ਟਿਕਾਣੇ ਨੂੰ ਲੱਗ ਸਕਦੀ ਸੀ। ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਹੋਈ ਆ, ਗੋਲੀ ਥਾਂ ਟਿਕਾਣੇ ਨਹੀਂ ਲੱਗੀ, ਬਚਾਅ ਹੋ ਗਿਆ ਵਾ। ਇਸ ਕਰਕੇ ਕਿਉਂਕਿ ਕੁਲਵੰਤ ਹੈ, ਪਰਿਵਾਰ ਨੇ, ਛੋਟੇ ਛੋਟੇ ਬੱਚੇ ਨੇ, ਤੁਸੀਂ ਦੇਖਿਆ ਜਿਹਨੂੰ ਵੀ ਰਿਸ਼ਤੇਦਾਰ ਭੈਣ ਭਰਾਵਾਂ ਨੂੰ ਪਤਾ ਲੱਗਦਾ, ਹਰ ਕੋਈ ਜਿਹੜਾ ਪਤਾ ਲੈਣ ਵਾਸਤੇ ਦੌੜ ਰਿਹਾ। ਇਸ ਕਰਕੇ ਜੰਗ ਦਾ ਮਾਹੌਲ ਨਹੀਂ ਲੱਗਣਾ ਚਾਹੀਦਾ, ਸ਼ਾਂਤਮਈ ਰਹਿਣੀ ਚਾਹੀਦੀ ਹੈ ਦੋਵਾਂ ਤਰਫਾਂ ਦੇ ਜਿਹੜਾ ਇਸ ਤਰ੍ਹਾਂ ਦੇ ਹਾਲਾਤ ਨੇ। ਪਿੰਡ ਦੇ ਪ੍ਰਬੰਧ ਜਿਹੜੇ ਲੋਕ ਨੇ ਉਹ ਵੀ ਸਾਡੇ ਨਾਲ ਗੱਲਬਾਤ ਕਰਾਂਗੇ। ਸਰਦਾਰ ਜੀ, ਕੀ ਨਾਂ ਤੁਹਾਡਾ ਜੀ?
ਮੇਰਾ ਜੀ ਲਖਵਿੰਦਰ ਸਿੰਘ।
ਲਖਵਿੰਦਰ ਸਿੰਘ, ਤੁਹਾਡੇ ਪਿੰਡ ਦੇ ਕੀ ਹਾਲਾਤ ਨੇ? ਜਿਵੇਂ ਸਰਦਾਰ ਕੁਲਵੰਤ ਸਿੰਘ ਨੂੰ ਗੋਲੀ ਲੱਗੀ ਆ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕੀ ਇਹ ਸਾਰਾ ਵਾਕਿਆ ਹੈ?
ਇਹ ਹਾਲਾਤ ਭਾਜੀ ਪਰਸੋਂ 9 ਤਰੀਕ ਨੂੰ ਵਾਲੇ ਦਿਨ ਜਿੱਦਣ ਇਹਦੇ ਨਾਲ ਹਾਦਸਾ ਹੁੰਦਾ, ਉਸ ਦਿਨ ਸ਼ਾਮ 9 ਵਜੇ ਪਹਿਲਾਂ ਫਾਇਰਿੰਗ ਹੋਈ ਹੈ ਜੀ। ਪਹਿਲੇ ਦਿਨ ਲੋਕਾਂ ਨੇ ਵੇਖੀ ਆ। ਉਸ ਤੋਂ ਬਾਅਦ ਦਹਿਸ਼ਤ ਦਾ ਮਾਹੌਲ ਹੋ ਗਿਆ ਪਿੰਡ ਵਿੱਚ, ਸਾਰੇ ਬੱਚੇ ਪਰਿਵਾਰ ਸਾਰੇ ਜਾਗਣ ਡਏ ਉਦੋਂ। ਇਹ ਉਦੋਂ ਟਾਈਮ ਇਹਦਾ ਉੱਤੇ ਸਾਰਿਆਂ ਵੇਖ ਕੇ ਸ਼ੂਟ ਹੋਈ ਆ, ਆਰਮੀ ਨੇ ਸ਼ੂਟ ਕੀਤੀ ਆ। ਚਲੋ ਡਰੋਨ ਡਿੱਗ ਪਿਆ ਜਾਂ ਅਸੀਂ ਕਿਤੇ ਵੇਖਿਆ ਤਾਂ ਹੈ ਨਹੀਂ ਕਿੱਥੇ ਡਿੱਗਾ। ਇਹ ਮੁੜ ਕੇ 11:30 ਵਜੇ ਉੱਠਿਆ ਜੀ ਜਦੋਂ ਬਾਥਰੂਮ, ਇਹਦੇ ਵੱਜੀ, ਇਹਨੂੰ ਇਹ ਤੋਂ ਮਹਿਸੂਸ ਹੋਇਆ ਸਾਰੇ ਪਿੰਡ ਨੂੰ ਕੀ ਕਰਦਾ ਵੀ ਠੀਕ ਕੋਈ ਚਾਂਸ ਹੋਇਆ ਜੀ। ਉੱਦਾਂ ਸ਼ਾਇਦ ਕੋਈ ਨਾ ਮੰਨਦਾ, ਕਿਉਂ ਪਿੰਡ ਦੇ ਵਿੱਚ ਸਾਡੀ ਅੱਖਾਂ ਬੀਤੀ ਹੱਡ ਬੀਤੀ ਸਾਡੇ ਨਾਲ ਹੋਈ ਆ ਤੇ ਫਿਰ ਪਤਾ ਹਰ ਬੰਦਾ ਮੰਨਣ ਡਿਆ ਏ। ਤੇ ਇਹਦੇ ਮੰਨਣ ਕਰਕੇ ਅਸੀਂ ਵੀ ਮੰਨਿਆ। ਨਾਲੇ ਮੈਂ ਤੇ ਖੁਦ ਜੀ ਇਹਦਾ ਹਾਲ ਪੁੱਛਿਆ ਦੋ ਵਾਰੀ ਫੋਨ ਤੇ। ਇਹ ਆਪਰੇਟ ਜਦੋਂ ਇਹਦਾ ਹੋਇਆ ਉੱਥੇ ਨਵਪ੍ਰੀਤ ਹਸਪੀਟਲ, ਉੱਥੇ ਮੇਰਾ ਭਤੀਜਾ ਹੀ ਇੱਕ ਉੱਥੇ ਵੀ ਡਿਊਟੀ ਕਰਦੇ ਆ।
ਮੈਨੂੰ ਇਸ ਵੀ ਸਰਦਾਰ ਜੀ, ਤੁਹਾਡੇ ਇੱਕ ਪਾਸੇ ਇੱਕ ਛਾਉਣੀ ਪੈਂਦੀ ਆ, ਦੂਜੇ ਪਾਸੇ ਤੁਹਾਡਾ ਬਾਰਡਰ ਏਰੀਆ ਪੈਂਦਾ ਵਾ, ਦੋਵਾਂ ਲਈ ਕੀ ਸਥਿਤੀ ਹੁੰਦੀ ਆ? ਤੁਹਾਡਾ ਪਿੰਡ ਵਿਚਕਾਰ ਹੈਗਾ ਕਿ ਜਦੋਂ ਦੋਵਾਂ ਪਾਸੇ ਉਧਰੋਂ ਡਰੋਨ ਆਉਂਦੇ ਆ, ਜਦੋਂ ਗੋਲੀਬਾਰੀ ਹੁੰਦੀ ਆ, ਉਦੋਂ ਤੁਹਾਡੇ ਪਿੰਡ ਦੀ ਕੀ ਸਥਿਤੀ ਹੁੰਦੀ ਆ?
ਸਾਡੇ ਪਿੰਡ ਦੀ ਸਥਿਤੀ ਤੇ ਹਰ ਪਰਿਵਾਰ ਜਾਣਦਾ ਤੇ ਜਾਂ ਹਰ ਬੰਦਾ ਜਾਣਦਾ, ਹਰ ਇੱਕ ਨੂੰ ਪਤਾ ਹੀ ਆ ਜੀ, ਜਿਹੜਾ ਅੱਗ ਵਰਦੀ ਦੇ ਵਿੱਚ ਬੈਠਾ ਹੁੰਦਾ ਉਹਦੇ ਹਾਲਾਤ ਕੀ ਹੁੰਦੇ ਆ। ਇਸ ਵੀਰ ਨੂੰ ਇਕੱਲੇ ਨੂੰ ਗੋਲੀ ਲੱਗੀ ਤੇ ਇਹਨੂੰ ਪਤਾ, ਤੇ ਸਾਡੇ ਪਿੰਡ ਦਾ ਵੀ ਇਹੀ ਹਾਲਾਤ ਆ। ਇੱਕ ਬੰਨੇ ਆਰਮੀ ਆ, ਆਰਮੀ ਦੇ ਨਾਲ ਹੀ 4, 5, 7 ਕਿਲੋਮੀਟਰ ਛੱਡ ਕੇ ਆਪਣਾ ਏਅਰਪੋਰਟ ਦਾ ਏਰੀਆ ਜੀ। ਸਾਰੇ ਤੁਹਾਨੂੰ ਪਤਾ ਸਰਕਾਰੀ ਏਰੀਆ ਹੁੰਦੇ, ਇਹਨਾਂ ਉੱਤੇ ਹੀ ਹਰ ਇੱਕ ਸਰਕਾਰ ਜਿਹੜੀ ਮਾਰ ਕਰਦੀ ਆ, ਕਿਉਂ ਇਹਨਾਂ ਦੀਆਂ ਦੁਸ਼ਮਣੀ ਤੇ ਹੁੰਦੀ ਆ ਸਰਕਾਰਾਂ ਦੀ ਸਰਕਾਰਾਂ ਨਾਲ ਹੀ, ਤੇ ਆਮ ਪਬਲਿਕ ਤੇ ਜਿਹੜੀ ਵਿੱਚ ਤੁਹਾਨੂੰ ਪਤਾ ਡੈਸ਼ ਦੇ ਵਿੱਚ ਆ ਕੇ ਫਿਰ ਨੁਕਸਾਨ ਤੇ ਆਮ ਪਬਲਿਕ ਦਾ ਹੀ ਜ਼ਿਆਦਾ ਹੁੰਦਾ। ਚਲੋ ਸਰਕਾਰਾਂ ਦਾ ਵੀ ਹੁੰਦਾ, ਅਸੀਂ ਸਰਕਾਰਾਂ ਦੇ ਨਾਲ ਆ। ਤੇ ਬਾਕੀ ਜਿਹੜਾ ਵੀਰ ਦਾ ਨੁਕਸਾਨ ਹੋਇਆ, ਚਲੋ ਜੇ ਸਰਕਾਰ ਕੋਈ ਪ੍ਰਸ਼ਾਸਨ ਇਹਦੀ ਮਦਦ ਕਰ ਸਕਦਾ ਤਾਂ ਅਸੀਂ ਬਹੁਤ ਖੁਸ਼ ਹੋਵਾਂਗੇ ਵੀ ਚਲੋ ਸਰਕਾਰ ਨੇ ਪ੍ਰਸ਼ਾਸਨ ਨੇ ਉਹਦੇ ਦੁਖੀ ਟਾਈਮ ਦੇ ਵਿੱਚ ਉਹਦੀ ਕੋਈ ਹੈਲਪ ਮਦਦ ਕੀਤੀ ਆ। ਅਸੀਂ ਇਹ ਗੱਲ ਦੀ ਉਹਨਾਂ ਨੂੰ ਆਪ ਮੰਗ ਕਰਦੇ ਹਾਂ।
ਮੈਨੂੰ ਦੱਸੋ ਵੀ ਜਿਸ ਤਰ੍ਹਾਂ ਤੁਸੀਂ ਦੱਸ ਰਹੇ ਹੋ ਵੀ ਹਾਲਾਤ ਬੜੇ ਨਾਜ਼ੁਕ ਨੇ ਇਸ ਇਲਾਕੇ ਦੇ, ਖਾਸ ਕਰਕੇ ਬੋਪਾਰਾਏ ਪਿੰਡ ਬਾਜ ਦੇ ਆ। ਜਦੋਂ ਬਲੈਕ ਆਊਟ ਹੋ ਜਾਂਦਾ ਵਾ ਉਦੋਂ ਕੀ ਹਾਲਾਤ ਹੁੰਦੇ ਨੇ? ਕਿੰਨੇ ਕੁ ਉਧਰੋਂ ਡਰੋਨ ਜਿਹੜੇ ਬਾਰਡਰ ਏਰੀਏ ਪਾਸੇ ਆਉਂਦੇ ਨੇ?
ਬਲੈਕ ਆਊਟ ਭਾਜੀ ਸਰਕਾਰਾਂ ਤਾਂ ਕਹਿੰਦੀਆਂ ਬਲੈਕ ਆਊਟ ਕਰਕੇ ਗਰਮੀ ਦਾ ਬਹੁਤ ਜ਼ਿਆਦਾ ਮੌਸਮ ਆ, ਮੱਛਰ ਦਾ ਮੌਸਮ ਆ, ਗੌਰਮੈਂਟ ਤੇ ਲਾਈਟ ਛੱਡ ਦਿੰਦੀ ਆ, ਪਰ ਜਿਹੜੇ ਲੋਕ ਆ ਉਹ ਕਾਨੂੰਨ ਨੂੰ ਨਹੀਂ ਮੰਨਦੇ।
ਜਿਹੜੇ ਕਈਆਂ ਦਾ ਲੋਕਾਂ ਦੇ ਨਾਲ ਲੜਨਾ ਵੀ, ਆਪਾਂ ਹੁਣ ਲੜਨਾ ਨਹੀਂ ਚਾਹੁੰਦੇ ਇਸ ਟਾਈਮ ਦੇ ਵਿੱਚ, ਕਿਸੇ ਨਾਲ ਲੜਨਾ ਨਹੀਂ ਚਾਹੁੰਦੇ। ਕਈ ਲੋਕ ਨਹੀਂ ਕਾਨੂੰਨ ਦੀ ਉਲੰਘਣਾ ਕਰਦੇ। ਉਹ ਬੱਤੀਆਂ ਪਰਸੋਂ ਵੀ ਮੈਂ ਖੁਦ ਆਪਣੇ ਕੁਝ ਨਾਂ ਨਹੀਂ ਮੈਂ ਲੈਣਾ ਚਾਹੁੰਦਾ, ਕਈ ਇੱਕ ਦੋ ਬੰਦਿਆਂ ਨੂੰ ਟੋਕ ਕੇ ਉਹਨਾਂ ਦੀ ਬੱਤੀ ਬੰਦ ਕਰਵਾਈ ਆ। ਉਹ ਪਰ ਨਹੀਂ ਮੰਨਦੇ। ਕਿਸੇ ਵੇਲੇ ਕੋਈ ਨਸ਼ੇ ਦੇ ਲੋਰ 'ਚ ਹੁੰਦਾ ਕੋਈ ਬੰਦਾ, ਕੋਈ ਕਿਸੇ ਦੀ ਮੰਨਦਾ ਨਹੀਂ। ਉਹ ਉਸ ਵੇਲੇ ਸਿਰਫ ਲੜਾਈ ਲੈਣ ਵਾਲਾ ਕੰਮ ਹੁੰਦਾ ਕਿਸੇ ਨਾਲ, ਜੇ ਕਿਸੇ ਨੂੰ ਰੋਕੀਏ ਤੇ। ਤੇ ਬਾਕੀ ਅਸੀਂ ਤੇ ਇਹੋ ਕਹਿੰਦੇ ਆ ਵੀ ਸਾਰਾ ਜਿਸ ਤਰ੍ਹਾਂ ਸਾਨੂੰ ਸਰਕਾਰ ਕਾਨੂੰਨ ਕਹਿੰਦੀ, ਅਸੀਂ ਕਾਨੂੰਨ ਸਾਡਾ ਮੰਨਣਾ ਫਰਜ਼ ਬਣਦਾ।
ਡਰੋਨ ਦੀ ਕੀ ਸਥਿਤੀ ਹੈ? ਡਰੋਨ ਦੇ ਕੀ ਹਾਲਾਤ ਹੈ?
ਡਰੋਨ ਦੀ ਤੇ ਭਾਜੀ ਪਰਸੋਂ ਆਪਣਾ 9 ਤਰੀਕ ਤੋਂ ਵੀ ਸ਼ੁਰੂ ਹੋਇਆ। 10 ਨੂੰ ਪਰਸੋਂ ਜਦੋਂ ਕਹਿੰਦੇ ਵੀ ਸੀਜ਼ ਫਾਇਰ ਹੋ ਗਿਆ ਜੀ, ਹੁਣ ਨਹੀਂ ਫਾਇਰ ਹੋਣਾ, ਲੋਕਾਂ ਵਿੱਚ ਖੁਸ਼ੀ ਦੀ ਰਾਹਤ ਥੋੜ੍ਹੀ ਜਿਹੀ ਆਈ। ਤੇ ਪਰ ਉਹਨਾਂ ਨੇ 5:30, 5:35 ਤੇ ਆਪਣਾ ਟਰੰਪ ਸਾਹਿਬ ਨੇ ਬਿਆਨ ਦਿੱਤਾ ਜੀ, ਵਧਾਈਆਂ ਹੋਣ ਦੋਵਾਂ ਮੁਲਕਾਂ ਨੂੰ। ਮੈਂ ਲਾਈਵ ਟੈਲੀਵਿਜ਼ਨ ਵੇਖਣ ਡਿਆ ਹਾਂ ਜੀ, ਟਰੰਪ ਸਾਹਿਬ ਨੇ ਵਧਾਈਆਂ ਦਿੱਤੀਆਂ ਦੋਵਾਂ ਮੁਲਕਾਂ ਨੂੰ ਵੀ ਵਧਾਈ ਹੋਵੇ ਜੀ, ਇਹਨਾਂ ਦਾ ਸੀਜ਼ ਫਾਇਰ ਸੰਧੀ ਹੋ ਗਈ ਆ। ਉਹ 8:30 ਵਜੇ, 3 ਘੰਟੇ ਬਾਅਦ ਹੀ ਉਹ ਦੁਸ਼ਮਣ ਮੁਲਕ ਨੇ ਉਹਨੇ ਫਿਰ ਉਹੀ ਹਕੀਕਤ ਹਰਕਤ ਕੀਤੀ, ਜਿਹੜੀ ਫਿਰ ਉਹੀ ਹਰਕਤ ਕੀਤੀ ਆ। ਫਿਰ ਲੋਕਾਂ ਦੇ ਵਿੱਚ ਦਹਿਸ਼ਤ ਆ ਗਈ ਆ। ਫਿਰ ਲੋਕ ਨਹੀਂ, ਦੋ ਦਿਨ ਬੱਚੇ ਜਿਹੜੇ ਛੋਟੇ ਉੱਠ ਪੈਂਦੇ, ਉਹ ਨਹੀਂ ਸੁੱਤੇ। ਤੇ ਉਹ ਕੱਲ੍ਹ ਦੀ ਰਾਤ ਜਿਹੜੀ ਲੰਘੀ ਹੈ, ਫਿਰ ਅੱਜ ਸਵੇਰੇ ਫਿਰ 4:30, ਫਿਰ 4:45 ਵਜੇ ਮੈਂ ਜਦੋਂ ਆਪ ਉੱਠਿਆ, ਅੱਖੀਂ ਵੇਖਿਆ ਮੈਂ ਡਰੋਨ, ਫਿਰ ਆਰਮੀ ਏਰੀਆ ਵੱਲੋਂ ਫਾਇਰਿੰਗ ਹੋਈ ਆ ਬੜੀ। ਤੇ ਉਸ ਤੋਂ ਬਾਅਦ ਫਿਰ ਦਿਨ ਚੜ੍ਹ ਗਿਆ ਵਾ, ਦਿਨ ਦਾ ਟਾਈਮ ਹੋ ਗਿਆ ਸੂਰਜ ਦਾ, ਬਾਬਾ ਜੀ ਨੇ ਅਰਦਾਸ ਕਰ ਦਿੱਤੀ ਆ ਤੇ ਫਿਰ ਕੋਈ ਸ਼ਾਂਤੀ ਆ ਉਦੋਂ ਟਾਈਮ ਦੀ। ਹੁਣ ਤੁਸੀਂ ਆ ਕੇ ਮਿਲੇ ਜੇ ਤੇ ਤੁਹਾਨੂੰ ਅਸੀਂ ਆਪਣਾ ਹੱਡ ਬੀਤੀ ਦੱਸੀ ਆ ਜੀ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ। ਤੁਸੀਂ ਦੇਖਿਆ ਵੀ ਕੀ ਹਾਲਾਤ ਨੇ ਬਾਰਡਰ ਦੇ ਲਾਗੇ ਪਿੰਡਾਂ ਦੇ। ਬੋਪਾਰਾਏ ਪਿੰਡ ਦੇ ਅੱਜ ਪਤਵੰਤੇ ਲੋਕਾਂ ਨੇ, ਖਾਸ ਕਰਕੇ ਪਿੰਡ ਦੇ ਵਾਸੀਆਂ ਨੇ ਆਪਣੇ ਹਾਲਾਤ ਦਿਖਾਏ ਨੇ, ਜਿਸ ਤਰ੍ਹਾਂ ਦੀ ਸਥਿਤੀ ਬਣੀ ਹੋਈ ਆ। ਤੁਸੀਂ ਦੇਖਿਆ ਸਰਦਾਰ ਕੁਲਵੰਤ ਸਿੰਘ ਨੇ ਜਿਵੇਂ ਬਾਥਰੂਮ ਕਰਨ ਵਾਸਤੇ ਉੱਠਿਆ ਸੀ, ਬਲੈਕ ਆਊਟ ਹੋਇਆ ਸੀ, ਹਨੇਰਾ ਸੀ, ਉਧਰੋਂ ਡਰੋਨ ਆ ਰਿਹਾ ਸੀ। ਉਹ ਜਿਸ ਤਰ੍ਹਾਂ ਡਰੋਨ ਨੂੰ ਮਾਰਿਆ ਜਾ ਰਿਹਾ ਤੇ ਉਸ ਤੇ ਗੋਲਾਬਾਰੀ ਕੀਤੀ ਜਾਂਦੀ ਹੈ ਤੇ ਉਹ ਜਿਹੜੀ ਗੋਲੀ ਜਿਹੜੀ ਆ ਜਾ ਕੇ ਕੁਲਵੰਤ ਸਿੰਘ ਦੇ ਢਿੱਡ ਵਿੱਚ ਲੱਗ ਜਾਂਦੀ ਆ। ਤੁਸੀਂ ਦੇਖ ਸਕਦੇ ਹੋ ਕੀ ਹਾਲਾਤ ਨੇ। ਇਸ ਕਰਕੇ ਤਾਂਹੀਓ ਸਰਕਾਰ ਕਹਿੰਦੀ ਹੈ ਵੀ ਜਦੋਂ ਬਲੈਕ ਆਊਟ ਹੁੰਦਾ, ਜਦੋਂ ਰਾਤ ਹਨੇਰਾ ਹੁੰਦਾ, ਖਿੜਕੀਆਂ ਦਰਵਾਜ਼ੇ ਬੰਦ ਕਰ ਦੇਣੇ ਚਾਹੀਦੇ ਆ। ਕੋਈ ਵੀ ਖਿੜਕੀ ਦਰਵਾਜ਼ੇ ਦੇ ਲਾਗੇ ਨਹੀਂ ਖੜਨਾ ਚਾਹੀਦਾ। ਪਤਾ ਨਹੀਂ ਕਿਹੜੇ ਪਾਸਿਓਂ ਕੋਈ ਗੋਲੀ ਆ ਸਕਦੀ ਹੈ, ਕਿਹੜੇ ਪਾਸਿਓਂ ਕੋਈ ਡਰੋਨ ਦਾ ਟੁਕੜਾ ਡਿੱਗ ਸਕਦਾ, ਕਿਹਦਾ ਹਾਦਸਾ ਹੋ ਸਕਦਾ, ਜਿਸ ਤਰ੍ਹਾਂ ਅੱਜ ਸਰਦਾਰ ਕੁਲਵੰਤ ਸਿੰਘ ਦੇ ਹੋ ਗਿਆ ਵਾ। ਪਿੰਡ ਦੇ ਸਰਪੰਚ ਸਾਹਿਬ ਵੀ ਨਾਲ ਗੱਲਬਾਤ। ਸਰਪੰਚ ਸਾਹਿਬ, ਕੀ ਹਾਲਾਤ ਨੇ, ਸਥਿਤੀ ਕੀ ਨੇ ਤੁਹਾਡੇ ਪਿੰਡ ਦੇ, ਕੀ ਕਹਿਣਾ ਚਾਹੋਗੇ ਇਹਦੇ ਬਾਰੇ?
ਹਾਲਾਤ ਤੇ ਬਹੁਤ ਤਰਸਯੋਗ ਹੈ, ਤਰਸਯੋਗ। ਜਦੋਂ ਡਰੋਨ ਆਉਂਦੇ ਆ ਉਦੋਂ ਛੂਟ ਹੁੰਦੀ ਆ ਤੇ ਨਿਆਣੇ ਸਿਆਣੇ ਭੱਜ ਕੇ ਬਾਹਰ ਨੂੰ ਆਉਂਦੇ ਆ, ਫਿਰ ਲਾਈਟ ਬੰਦ ਹੋ ਜਾਂਦੀ ਆ। ਲਾਈਟ ਬੰਦ ਹੋਣ ਤੋਂ ਬਾਅਦ ਫਿਰ ਇੰਨਾ ਜ਼ਿਆਦਾ ਮਾੜਾ ਮਾਹੌਲ ਹੋ ਜਾਂਦਾ ਵਾ ਵੀ ਬੱਚੇ ਸੌਂਦੇ ਨਹੀਂ ਆ, ਗਰਮੀ ਦਾ ਜ਼ੋਰ ਆ। ਇਸ ਕਰਕੇ ਬਹੁਤ ਹੀ ਤਰਸਯੋਗ ਆ। ਅਸੀਂ ਤਾਂ ਇਹੋ ਸਰਕਾਰ ਨੂੰ ਮੰਗ ਕਰਦੇ ਹਾਂ ਵੀ ਇਹਨਾਂ ਨਾਲ ਸਮਝੌਤਾ ਕਰਕੇ ਇਹ ਬੰਦ ਕਰੋ। ਉੱਧਰੋਂ ਅਸੀਂ ਬਾਰਡਰ ਦੇ ਨਜ਼ਦੀਕ ਆ, ਉੱਧਰੋਂ ਸਾਡੇ ਲਾਗੇ ਛਾਉਣੀ ਆ।
ਬਿਲਕੁਲ।
ਜੇ ਡਰੋਨ ਆਉਂਦੇ ਸਿੱਧੇ ਛਾਉਣੀ 'ਤੇ ਅਟੈਕ ਕਰਦੇ ਆ। ਉਹ ਜਦੋਂ ਗੋਲੀਆਂ ਚੱਲਦੀਆਂ ਨੇ ਇੱਥੇ ਆ ਕੇ, ਡਰੋਨ ਜਦੋਂ ਆਉਂਦੇ ਆ ਇੱਥੇ ਆ ਕੇ, ਉੱਥੋਂ ਇੱਧਰ ਆ ਜਾਂਦੇ ਆ, ਇੱਧਰੋਂ ਆ ਕੇ ਫਿਰ ਆ ਤਾਂ ਹੀ ਤੇ ਸਾਡੇ ਨਾਲ ਹਾਦਸਾ ਹੋਇਆ ਵਾ।
ਪਿੰਡ ਦੇ ਨਜ਼ਦੀਕ ਆ।
ਇਸ ਕਰਕੇ ਆ ਗੋਲੀਆਂ ਸਾਡੇ ਹੋਰ ਵੀ ਘਰਾਂ ਦੇ ਵਿੱਚ ਡਿੱਗੀਆਂ ਨੇ। ਜੋ ਡਿੱਗਦੀਆਂ ਕਈ ਵਾਰੀ, ਇੱਕ ਦੋ ਵਾਰੀ ਮੈਂ ਵੇਖਿਆ ਨਿਆਣੇ ਫੜੀ ਫਿਰਦੇ ਵੀ ਆ ਗੋਲੀਆਂ, ਜਿੱਦਾਂ ਮਤਲਬ ਖੇਡਣ ਵਾਲੀ ਗੱਲ ਆ।
ਕੀ ਮੰਗ ਕਰਦੇ ਹੋ ਸਰਕਾਰ ਤੋਂ?
ਇਹ ਸਰਕਾਰ ਤੋਂ ਇਹ ਮੰਗ ਕਰਦੇ ਆ, ਪ੍ਰਸ਼ਾਸਨ ਤੋਂ, ਵੀ ਇਹ ਗਰੀਬ ਬੰਦਾ ਵਾ, ਇਹ ਨਾਲ ਬਹੁਤ ਹੀ ਘਟਨਾ ਹੋਈ ਆ, ਇਹਨੂੰ ਵੱਧ ਤੋਂ ਵੱਧ ਇਹਦਾ ਮੁਆਵਜ਼ਾ ਦਿੱਤਾ ਜਾਵੇ, ਇਹ ਆਪਣਾ ਝੱਟ ਗੁਜ਼ਾਰਾ ਕਰ ਸਕੇ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ ਜੀ।
ਛੋਟੇ ਛੋਟੇ ਬੱਚੇ ਆ।
ਤੁਸੀਂ ਦੇਖਿਆ ਵੀ ਜਿਸ ਤਰ੍ਹਾਂ ਪਿੰਡ ਵਾਸੀ, ਪਿੰਡ ਦੇ ਸਰਪੰਚ ਸਾਹਿਬ, ਪਿੰਡ ਦੇ ਮੋਹਤਬਾਰ ਜਿਹੜੇ ਅੱਜ ਪਹੁੰਚੇ ਨੇ ਕੁਲਵੰਤ ਸਿੰਘ ਦਾ ਪਤਾ ਲੈਣ ਵਾਸਤੇ। ਬੋਪਾਰਾਏ ਪਿੰਡ ਬਾਜ ਦੀਆਂ ਤੁਹਾਨੂੰ ਤਸਵੀਰਾਂ ਸਾਂਝੀ ਕੀਤੀਆਂ ਵਾ। ਜਿਸ ਤਰ੍ਹਾਂ ਹਰ ਇੱਕ ਦੇ ਚਿਹਰੇ ਤੇ ਇਹੋ ਗੱਲ ਕਹਿੰਦੇ, ਹਰ ਕੋਈ ਇਹੋ ਕਹਿ ਰਿਹਾ ਵੀ ਸਰਦਾਰ ਕੁਲਵੰਤ ਸਿੰਘ ਨੂੰ ਜੋ ਬਣਦਾ ਮੁਆਵਜ਼ਾ ਤਾਂ ਸਰਕਾਰ ਵੱਲੋਂ ਦੇਣਾ ਚਾਹੀਦਾ ਵਾ, ਉਸ ਦਾ ਇਲਾਜ ਕਰਵਾਉਣਾ ਚਾਹੀਦਾ, ਕਿਉਂਕਿ ਛੋਟੇ ਛੋਟੇ ਬੱਚੇ ਨੇ, ਕਿਉਂਕਿ ਹਜੇ ਗੋਲੀ ਲੱਗੀ ਆ ਤਾਜ਼ੀ, ਪਤਾ ਨਹੀਂ ਹਜੇ ਕਿੰਨਾ ਚਿਰ ਇਹਨੇ ਮੰਜੇ ਤੇ ਪੈਣਾ, ਕਿਸ ਤਰ੍ਹਾਂ ਦੇ ਹਾਲਾਤ ਨੇ। ਘਰ ਦੇ ਹਾਲਾਤ ਕੋਈ ਬਹੁਤੇ ਵਧੀਆ ਨਹੀਂ ਆ। ਬਾਰਡਰ ਦੇ ਪਿੰਡ ਆ, ਦਿਹਾੜੀਦਾਰ ਬੰਦਾ ਕਰਦਾ, ਰੋਜੀ ਰੋਟੀ ਕਮਾਉਂਦਾ, ਫਿਰ ਜਾ ਕੇ ਪਰਿਵਾਰ ਦਾ ਪਾਲਣ ਪੋਸ਼ਣ ਹੁੰਦਾ ਵਾ। ਇਸ ਕੇ ਪਿੰਡ ਦੇ ਸਰਪੰਚ ਸਾਹਿਬ ਨੇ ਇਹ ਮੰਗ ਕੀਤੀ ਆ ਵੀ ਵੱਧ ਚੜ੍ਹ ਕੇ ਜਿੰਨੀ ਸਰਕਾਰ ਕੋਲ ਮਦਦ ਕਰਨੀ ਚਾਹੀਦੀ ਹੈ, ਵੱਧ ਚੜ੍ਹ ਕੇ ਮਦਦ ਕਰੇ, ਤਾਂ ਜੋ ਕਿ ਕੁਲਵੰਤ ਸਿੰਘ ਨੂੰ ਹੌਸਲਾ ਹੋ ਸਕੇ ਵੀ ਸਰਕਾਰ ਉਹਦੇ ਨਾਲ ਆ। ਕਿਉਂਕਿ ਜੇਕਰ ਜੰਗ ਲੱਗੀ ਆ, ਜਿਸ ਤਰ੍ਹਾਂ ਦੇ ਮਾਹੌਲ ਆ, ਹਰ ਕੋਈ ਕਹਿੰਦਾ ਵੀ ਜੰਗ ਨਹੀਂ ਲੱਗਣੀ ਚਾਹੀਦੀ, ਜਿਸ ਨਾਲ ਦੋਵਾਂ ਦੇਸ਼ਾਂ ਦੇ ਨੁਕਸਾਨ ਹੋਊਗਾ, ਆਮ ਲੋਕ ਜਿਹੜੇ ਨੇ ਉਹ ਕਦੇ ਖੱਜਲ ਖੁਆਰ ਹੋਣਗੇ। ਜਿਵੇਂ ਸਰਪੰਚ ਸਾਹਿਬ ਦੱਸਿਆ ਵੀ ਇੱਕ ਬੰਨੇ ਬਾਰਡਰ ਆ, ਦੂਜੇ ਪਾਸੇ ਛਾਉਣੀ ਆ, ਜਦੋਂ ਦੋਵਾਂ ਦੇ ਵਿੱਚ ਜਾ ਕੇ ਪਿੰਡ ਵਾਸੀ ਜਿਹੜੇ ਹੁੰਦੇ ਨੇ ਉਹਨਾਂ ਵਿੱਚ ਫਸ ਜਾਂਦੇ ਨੇ, ਜਿਸ ਤਰ੍ਹਾਂ ਮਾਹੌਲ ਬਣ ਜਾਂਦਾ ਵਾ। ਤੁਸੀਂ ਦੇਖ ਸਕਦੇ ਹੋ, ਇੱਕ ਵਾਰੀ ਕੈਮਰਾਮੈਨ ਨੂੰ ਕਹੂੰਗਾ ਕਿ ਕੈਮਰਾ ਜ਼ਰੂਰ ਘੁਮਾ ਦੇਣ। ਰਿਸ਼ਤੇਦਾਰ ਭੈਣ ਭਰਾ ਪਤਾ ਲੈਣ ਵਾਸਤੇ ਆਏ ਨੇ ਸਰਦਾਰ ਕੁਲਵੰਤ ਸਿੰਘ ਦਾ, ਜਿਸ ਤਰ੍ਹਾਂ ਦੇ ਹਾਲਾਤ ਨੇ। ਤੇ ਜਿਵੇਂ ਚਲੋ ਸੱਚੇ ਪਾਤਸ਼ਾਹ ਦੀ ਕਿਰਪਾ ਵਾ ਵੀ ਕੁਲਵੰਤ ਸਿੰਘ ਦੇ ਗੋਲੀ ਜਿਹੜੀ ਆ ਬਹੁਤੀ ਕਿਤੇ ਥਾਂ ਟਿਕਾਣੇ ਨਹੀਂ ਲੱਗੀ, ਕਿਤੇ ਹਾਦਸਾ ਵੀ ਹੋ ਸਕਦਾ ਸੀ, ਜਾਨ ਤੱਕ ਜਾ ਸਕਦੀ ਸੀ। ਚਲੋ ਸੱਚੇ ਪਾਤਸ਼ਾਹ ਦਾ ਧੰਨਵਾਦ ਆ, ਕੁਲਵੰਤ ਸਿੰਘ ਆਪਣੇ ਪਰਿਵਾਰ ਵਿੱਚ ਰਾਜੀ ਖੁਸ਼ੀ ਆ। ਪਰ ਸਰਕਾਰ ਕੋਲੋਂ ਮੰਗ ਕਰ ਰਹੇ ਨੇ ਪਰਿਵਾਰਕ ਮੈਂਬਰ, ਪਿੰਡ ਦੇ ਸਰਪੰਚ ਤੇ ਪਿੰਡ ਦੇ ਲੋਕ ਮੰਗ ਕਰ ਰਹੇ ਨੇ ਵੀ ਕੁਲਵੰਤ ਸਿੰਘ ਨੂੰ ਜੋ ਬਣਦਾ ਮੁਆਵਜ਼ਾ ਸਰਕਾਰ ਦਿੱਤੀ ਜਾਵੇ, ਤਾਂ ਜੋ ਕਿ ਹਜੇ ਜਿੰਨਾ ਚਿਰ ਇਲਾਜ ਚੱਲਣਾ ਕੁਲਵੰਤ ਸਿੰਘ ਦਾ, ਉਹਦੇ ਇਲਾਜ ਦੇ ਦਵਾ ਦਾਰੂ ਤੇ ਜਿਹੜਾ ਖਰਚਾ ਆਵੇਗਾ, ਖਰਚਾ ਜਿਹੜਾ ਉਹ ਕੀਤਾ ਜਾਵੇ, ਤਾਂ ਜੋ ਕਿ ਇਸ ਤਰ੍ਹਾਂ ਦੀਆਂ ਸਹੂਲਤਾਂ ਇਹਨਾਂ ਲੋਕਾਂ ਨੂੰ ਦੇਣਾ ਚਾਹੀਦਾ ਵਾ, ਕਿਉਂਕਿ ਇਹਨਾਂ ਦੇ ਉੱਤੇ ਹਾਦਸਾ ਹੋਇਆ ਵਾ, ਗੋਲੀ ਜਿਹੜੀ ਲੱਗੀ ਹੈ ਕੁਲਵੰਤ ਸਿੰਘ ਦੇ। ਤੇ ਖਾਸ ਕਰਕੇ ਜਿਹੜੀ ਸਰਕਾਰ ਬਾਰ-ਬਾਰ ਅਪੀਲ ਕਰਦੀ ਹੈ ਵੀ ਜਦੋਂ ਕਿਤੇ ਬਲੈਕਆਊਟ ਹੁੰਦਾ, ਜਦੋਂ ਕਿਤੇ ਹਨੇਰਾ ਹੁੰਦਾ, ਬੱਤੀਆਂ ਬੰਦ ਹੁੰਦੀਆਂ ਨੇ, ਕੋਈ ਵੀ ਜਿਹੜਾ ਵਾ ਦਰਵਾਜ਼ੇ ਦੇ ਗੇਟ ਤੋਂ ਬਾਹਰ ਨਹੀਂ ਜਾਣਾ ਚਾਹੀਦਾ। ਆਪਣੇ ਘਰਾਂ ਦੇ ਸ਼ੀਸ਼ੇ ਕਾਲੇ ਜਿਹੜੇ ਕਰਨੇ ਚਾਹੀਦੇ ਆ, ਦਰਵਾਜ਼ੇ ਖਿੜਕੀਆਂ ਲਾਗੇ ਨਹੀਂ ਖਲੋਣਾ ਚਾਹੀਦਾ, ਕਿਉਂਕਿ ਪਤਾ ਨਹੀਂ ਕਿਹੜੇ ਪਾਸਿਓਂ ਗੋਲੀ ਆ ਸਕਦੀ ਆ, ਕਿਹੜੇ ਪਾਸਿਓਂ ਕੋਈ ਬਰੂਦ ਆ ਸਕਦਾ। ਜਿਸ ਤਰ੍ਹਾਂ ਦੱਸਿਆ ਕੁਲਵੰਤ ਸਿੰਘ ਨੇ ਵੀ ਉਹ ਬਾਥਰੂਮ ਕਰਨ ਰਾਤ 12 ਵਜੇ ਉੱਠਿਆ ਸੀ, ਉੱਧਰੋਂ ਡਰੋਨ 'ਤੇ ਗੋਲਾਬਾਰੀ ਹੋ ਰਹੀ ਸੀ, ਗੋਲੀ ਚੱਲ ਰਹੀ ਸੀ, ਉਹ ਗੋਲੀ ਜਾ ਕੇ ਕੁਲਵੰਤ ਸਿੰਘ ਦੇ ਢਿੱਡ 'ਚ ਲੱਗ ਜਾਂਦੀ ਆ। ਇਸ ਕਰਕੇ ਸਾਡੀ ਦਰਸ਼ਕਾਂ ਨੂੰ ਅਪੀਲ ਆ, ਜਿਹੜੇ ਬਾਰਡਰ ਦੇ ਲਾਗੇ ਰਹਿੰਦੇ ਨੇ, ਕਿਤੇ ਵੀ ਇਸ ਵਸਨੀਕ, ਜਦੋਂ ਇਸ ਤਰ੍ਹਾਂ ਮਾਹੌਲ ਹੁੰਦਾ ਵਾ, ਬਿਲਕੁਲ ਤੁਸੀਂ ਬੂਹੇ ਬਾਰੀਆਂ ਤੋਂ ਦੂਰ ਹਟ ਕੇ ਬਹਿ ਜਾਓ ਅਤੇ ਬੱਤੀਆਂ ਜਿਹੜੀਆਂ ਘਰ ਦੀਆਂ ਬੁਝਾ ਲਓ। ਜਿਵੇਂ ਦੱਸਿਆ ਸਰਦਾਰ ਜੀ ਨੇ, ਕਈ ਲੋਕ ਜਿਹੜੀ ਉਲੰਘਣਾ ਕਰਦੇ ਨੇ ਸਰਕਾਰ ਦੀ, ਬੱਤੀਆਂ ਨਹੀਂ ਬੁਝਾਉਂਦੇ, ਆਪ ਉਦੀਆਂ ਕਰਦੇ ਨੇ, ਕਿਤੇ ਕਿਤੇ ਨੁਕਸਾਨ ਜਿਹੜਾ ਉਹ ਸਾਰੇ ਪਿੰਡ ਨੂੰ ਭੁਗਤਣਾ ਪਊਗਾ। ਇਸ ਕਰਕੇ ਬੱਤੀਆਂ ਹਮੇਸ਼ਾ ਬੰਦ ਕਰਨੀ ਚਾਹੀਦੀਆਂ, ਜੇਕਰ ਸਰਕਾਰ ਕਹਿੰਦੀ ਆ, ਸਰਕਾਰ ਦਾ ਜਿਹੜਾ ਕਹਿਣਾ ਮੰਨਣਾ ਚਾਹੀਦਾ ਵਾ। ਮੈਨੂੰ ਦਿਓ ਇਜਾਜ਼ਤ, ਮੈਂ ਤੁਹਾਡਾ ਹਰਜੀਤ ਸਿੰਘ ਗਰੇਵਾਲ, Punjabi lok channel, ਅੰਮ੍ਰਿਤਸਰ। ਹਾਂਜੀ ਸਰ, ਕੀ ਹੈ ਜੀ ਮਾਮਲਾ ਪਿੰਡ ਬੋਪਰਾਏ ਦਾ?
ਕੱਲ੍ਹ ਮਿਤੀ 10/5/25 ਨੂੰ ਐਮਐਸਸੀ ਦਾ ਮੈਨੂੰ ਫੋਨ ਆਇਆ ਥਾਣੇ ਤੋਂ ਕਿ ਜਿਹੜਾ ਕੁਲਵੰਤ ਸਿੰਘ ਵਾਸੀ ਬੋਪਾਰਾਏ ਬਾਜ ਸਿੰਘ ਨਵਦੀਪ ਸਿੰਘ ਹਸਪਤਾਲ ਜਿਹੜਾ ਉੱਥੇ ਅੰਮ੍ਰਿਤਸਰ ਦਾਖਲ ਆ ਤੇ ਬਿਆਨ ਲੈਣ ਲਈ ਪੁੱਜੋ। ਉੱਥੇ ਦਾ ਬਿਆਨ ਹਾਸਲ ਕੀਤਾ, ਜਿਹਨੇ ਦੱਸਿਆ ਕਿ 9/5/25 ਦੀ ਰਾਤ ਕਰੀਬ 11:45 ਵਜੇ ਰਾਤ ਉਹ ਜਿਹੜੇ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਜੰਗ ਹੋ ਰਹੀ ਸੀ, ਉਹਦੇ ਸੰਬੰਧਿਤ ਉਹ ਬਾਹਰ ਪਿਸ਼ਾਬ ਕਰਨ ਲਈ ਨਿਕਲਿਆ। ਉਹਦੇ ਪੇਟ ਦੇ ਵਿੱਚ ਕੁਛ ਜਿਹੜੀ ਚੀਜ਼ ਲੱਗੀ ਅਸਮਾਨ ਤੋਂ ਡਿੱਗ ਕੇ, ਤੇ ਅਗਲੇ ਦਿਨ ਉਹਨੇ ਆ ਕੇ ਚੈੱਕਅਪ ਕਰਾਇਆ ਹਸਪਤਾਲ, ਜਦੋਂ ਦਰਦ ਮਹਿਸੂਸ ਹੋਈ ਤੇ ਉਹਨਾਂ ਨੇ ਦੱਸਿਆ ਵੀ ਤੇਰੇ ਪੇਟ ਦੇ ਵਿੱਚ ਸਿੱਕਾ ਨਿਕਲਿਆ ਇੱਕ ਗੋਲੀ ਦਾ, ਤੇ ਇਹਦੇ ਵਿੱਚ ਕਿਸੇ ਦਾ ਕੋਈ ਕਸੂਰ ਨਹੀਂ ਆ। ਇਹ ਦੋਨੋਂ ਜਦੋਂ ਹਿੰਦੁਸਤਾਨ ਅਤੇ ਪਾਕਿਸਤਾਨ ਦੀ ਜੰਗ ਦੌਰਾਨ ਜਿਹੜਾ ਉੱਤੋਂ ਕੋਈ ਸਿੱਕਾ ਡਿੱਗਿਆ ਤੇ ਉਹਦੇ ਮੁਤਾਬਕ ਜਿਹੜੀ ਬਣਦੀ ਹੈ ਕਾਰਵਾਈ ਅਮਲ ਵਿੱਚ ਲਿਆਂਦੀ ਗਈ।